ਇੱਕ ਦਿਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਰਬਾਰ ਵਿੱਚ ਇੱਕ ਜਿਗਿਆਸੂ ਮੌਜੂਦ ਹੋਇਆ। ਉਸਨੇ ਗੁਰੂ ਜੀ ਨੂੰ ਦੱਸਿਆ ਕਿ ਉਹ ਇਸ ਮਨੁੱਖ ਜੀਵਨ ਨੂੰ ਸਫਲ ਕਰਨਾ ਚਾਹੁੰਦਾ ਹੈ ਅਤੇ ਸੰਸਾਰਿਕ ਝਮੇਲਿਆਂ ਨੂੰ ਦੁੱਖਾਂ ਦਾ ਕਾਰਨ ਅਨੁਭਵ ਕਰਦਾ ਹੈ ਅਤੇ ਕਹਿੰਦਾ ਹੈ ਕਿ ਮੈਨੂੰ ਆਤਮਿਕ ਗਿਆਨ ਦਿਓ। ਗੁਰੂ ਜੀ ਉਸ ਦੀ ਇੱਛਾ ਵੇਖ ਕੇ ਬਹੁਤ ਖੁਸ਼ ਹੋਏ ਤੇ ਉਸ ਤੋਂ ਪੁੱਛਿਆ ਕਿ ਸਿੱਖਿਆ ਕਿੱਥੋਂ ਤੱਕ ਪ੍ਰਾਪਤ ਕੀਤੀ ਹੈ। ਉਸ ਨੇ ਦੱਸਿਆ, ਉਹ ਸੰਸਾਰਿਕ ਸਿੱਖਿਆ ਪ੍ਰਾਪਤ ਨਹੀਂ ਕਰ ਪਾਇਆ, ਪਰ ਮਨ ਵਿੱਚ ਇੱਛਾ ਹੈ। ਆਤਮਿਕ ਗਿਆਨ ਲਈ ਵੀ ਅੱਖਰ ਗਿਆਨ ਦਾ ਹੋਣਾ ਅਤਿ ਜ਼ਰੂਰੀ ਹੈ। ਜੇਕਰ ਤੁਸੀਂ ਭਾਸ਼ਾ ਦਾ ਗਿਆਨ ਪ੍ਰਾਪਤ ਕਰ ਲਓ ਤਾਂ ਹੌਲੀ-ਹੌਲੀ ਅਸੀਂ ਤੁਹਾਨੂੰ ਆਤਮਿਕ ਗਿਆਨ ਵੀ ਦੂਰ ਕਰਵਾਉਂਦੇ ਚਲੇ ਜਾਵਾਂਗੇ। ਗੱਲ ਇਸ ਪ੍ਰਕਾਰ ਸਮਝ ਲਵੋ ਕਿ ਵਿਦਿਆ ਤੋਂ ਬਿਨਾਂ ਸੰਸਾਰ ਵਿੱਚ ਅੰਧਕਾਰ ਹੈ। ਜਿਵੇਂ ਅੰਧੇ ਨੂੰ ਦਿਨ ਵਿੱਚ ਦਿਖਾਈ ਨਹੀਂ ਦਿੰਦਾ, ਉਂਝ ਹੀ ਬਿਨਾਂ ਵਿਦਿਆ ਦੇ ਗਿਆਨ ਦੀ ਦੁਨੀਆ ਵਿੱਚ ਜਿਗਿਆਸੂ ਅੰਨ੍ਹਾ ਹੈ ਅਤੇ ਇਹ ਜਿਗਿਆਸੂ ਸਿੱਖ ਵਿਦਿਆ ਪ੍ਰਾਪਤੀ ਲਈ ਤਿਆਰ ਹੋ ਗਿਆ। ਗੁਰੂ ਜੀ ਨੇ ਉਸ ਨੂੰ ਪੜ੍ਹਾਉਣ ਲਈ ਇੱਕ ਸਿੱਖਿਅਕ ਸੇਵਕ ਦੀ ਨਿਯੁਕਤੀ ਕਰ ਦਿੱਤੀ ਅਤੇ ਉਸ ਨੂੰ ਨਿੱਤ ਪ੍ਰਤੀ ਵਰਣਮਾਲਾ ਅਤੇ ਇੱਕੋ ਜਿਹਾ ਗਿਆਨ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਜਦੋਂ ਇਹ ਸਿੱਖ ਨੂੰ ਅੱਖਰ ਬੋਧ ਗਿਆਨ ਹੋ ਗਿਆ, ਗੁਰਬਾਣੀ ਦੀ ਪੜ੍ਹਾਈ ਕਰਨ ਲੱਗਾ। ਇੱਕ ਦਿਨ ਅਧਿਆਪਕ ਨੇ ਉਸ ਨੂੰ ਸ਼੍ਰੀ ਆਨੰਦ ਆਨੰਦ ਸਾਹਿਬ ਸ਼੍ਰੀ ਆਨੰਦ ਸਾਹਿਬ ਜੀ ਦੀ ਬਾਣੀ ਦੀ ਪੁਸਤਕ ਦਿੱਤੀ ਅਤੇ ਪਹਿਲੀ ਕਤਾਰ ਪੜ੍ਹਾਈ ਅਤੇ ਕਿਹਾ, ਮੇਰੇ ਪਿੱਛੇ ਪੜ੍ਹੋ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਉਸ ਜਗਿਆਸੂ ਸਿੱਖ ਨੇ ਇੱਕ ਕਤਾਰ ਬਹੁਤ ਹੀ ਧਿਆਨ ਵੱਲੋਂ ਪੜ੍ਹੀ ਅਤੇ ਵਾਰ-ਵਾਰ ਦੁਹਰਾਇਆ ਅਤੇ ਅਧਿਆਪਕ ਵੱਲੋਂ ਕਹਿਣ ਲੱਗਾ, ਬਾਕੀ ਕੱਲ੍ਹ ਪੜ੍ਹਾਂਗੇ, ਕਹਿ ਕੇ ਛੁੱਟੀ ਕਰ ਗਿਆ ਤੇ ਫਿਰ ਕਦੇ ਪਰਤ ਕੇ ਪੜ੍ਹਨ ਨਹੀਂ ਆਇਆ। ਇੱਕ ਦਿਨ ਉਹ ਜਗਿਆਸੂ ਤੇ ਗੁਰਦੇਵ ਦੀ ਦ੍ਰਿਸ਼ਟੀ ਪਈ ਤਾਂ ਉਹਨਾਂ ਨੇ ਉਸ ਤੋਂ ਪੁੱਛਿਆ ਕਿ ਤੂੰ ਆਪਣੇ ਅਧਿਆਪਕ ਵੱਲੋਂ ਕਿੱਥੇ ਤੱਕ ਸਿੱਖਿਆ ਪ੍ਰਾਪਤ ਕਰ ਲਈ ਹੈ? ਇਸ ਉੱਤੇ ਉਹ ਕਹਿਣ ਲੱਗਾ, ਗੁਰੂ ਜੀ, ਅਧਿਆਪਕ ਜੀ ਨੇ ਤਾਂ ਸਾਰੇ ਗਿਆਨ ਦੀ ਕੁੰਜੀ ਹੀ ਦੇ ਦਿੱਤੀ ਹੈ, ਹੁਣ ਬਾਕੀ ਪੜ੍ਹਨ ਨੂੰ ਰਹਿ ਹੀ ਨਹੀਂ ਗਿਆ। ਗੁਰੂ ਜੀ ਨੇ ਹੈਰਾਨੀ ਵੱਲੋਂ ਪੁੱਛਿਆ, ਇਹ ਰਹੱਸਮਈ ਕੁੰਜੀ ਕੀ ਹੈ, ਸਾਨੂੰ ਵੀ ਦੱਸੋ। ਜਿਗਿਆਸੂ ਨੇ ਕਿਹਾ, ਮੈਨੂੰ ਅਧਿਆਪਕ ਨੇ ਪੜ੍ਹਾਇਆ ਹੈ ਕਿ ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਜਦੋਂ ਸਤਿਗੁਰੂ ਦੀ ਪ੍ਰਾਪਤੀ ਹੋ ਗਈ, ਉਹਨਾਂ ਦੇ ਦੁਆਰਾ ਆਨੰਦਮਈ ਦਸ਼ਾ ਵਿੱਚ ਪਹੁੰਚ ਗਏ, ਤਾਂ ਬਾਕੀ ਕੀ ਪੜ੍ਹਨਾ ਹੈ ਜੋ ਮੁੱਖ ਲਕਸ਼ ਦੀ ਪ੍ਰਾਪਤੀ ਦੇ ਬਾਅਦ ਵੀ ਰਹਿ ਗਿਆ ਹੈ। ਮੈਂ ਪੜ੍ਹਨਾ ਤਿਆਗ ਦਿੱਤਾ ਅਤੇ ਆਨੰਦਮਈ ਜੀਵਨ ਵਿੱਚ ਵਿਅਸਤ ਰਹਿੰਦਾ ਹਾਂ। ਇਹ ਸੁਣ ਕੇ ਗੁਰੂ ਜੀ ਅਤਿਅੰਤ ਖੁਸ਼ ਹੋਏ ਤੇ ਉਹ ਜਗਿਆਸੂ ਸਿੱਖ ਨੂੰ ਗਲੇ ਲਗਾਇਆ ਤੇ ਕਿਹਾ, ਤੂੰ ਅਸਲੀ ਸਿੱਖੀ ਕਮਾਈ ਹੈ ਅਤੇ ਉਸ ਦੇ ਦਰਸ਼ਨ ਕੀਤੇ ਹਨ।